ਠੀਕ ਆ, ਰੇਟ ਖਿੱਚ ਕੇ ਜੀ।
ਰੇਟ ਖਿੱਚ ਕੇ ਵੀਰੇ 32,000 ਰੁਪਿਆ, ਹਾਂ ਨਹੀਂ ਆ, ਸੀਲ ਠੰਡੀ ਫੁੱਲ ਆ।
32,000।
ਹਾਂ ਬਸ, ਲੈਣ ਦੇਣ ਹੀ ਹੈ, ਚਾਹੇ ਨਾ ਮੰਨੇ ਬੰਦਾ ਵੀ 26 ਜਾਂ 27 ਵਾਲਾ ਫੋਨ ਵੀ ਨਾ ਲਾਵੇ ਆਪਾਂ ਨੂੰ।
ਠੀਕ ਆ, ਸਹੀ ਗੱਲ ਆ, ਦੱਸ ਦੋਨੋਂ ਪਹਿਲਾਂ ਹਨਾ ਜਾਂ ਖਿੱਚ ਕੇ ਰੇਟ।
ਹਾਂ, ਠੰਡੀ ਠੁੰਡੀ ਪੂਰੀ ਆਪਣੀ ਆਨਲਾਈਨ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਤੋਕੜ ਗੱਭਣ ਝੋਟੀ ਵਿਕਾਊ ਹੈ ਜੀ ਤੇ ਇੱਕ ਜਰਸੀ ਗਾਂ ਬਹੁਤ ਸੋਹਣੀ, ਇਹ ਵੀ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਦਰਸ਼ਨ ਖਾਨ ਜੀ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਇਹ ਪਹਿਲੇ ਸੂਏ ਸੂਈ ਵੀ ਹੈ ਜੀ, ਦੂਜੇ ਸੂਏ ਨੂੰ ਗੱਭਣ ਹੈ।
ਹਾਂਜੀ।
4 ਮਹੀਨੇ ਦੀ ਗੱਭਣ, 5 ਲੀਟਰ ਦੁੱਧ, ਮਗਰ ਬੱਚਾ।
ਬੱਚਾ ਕੀ ਜੀ ਮਗਰ?
ਮਗਰ ਕੱਟਾ ਜੀ।
ਠੀਕ ਆ, ਤੇ ਦੁੱਧ ਕਿੰਨਾ ਦੱਸਿਆ ਸੀ?
ਦੁੱਧ 5 ਕਿਲੋ ਆ ਜੀ ਹੁਣ ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਮਿਲਦੀ ਆ? ਠੀਕ।
ਮਾੜਾ ਜਿਹਾ ਓਪਰਾ ਕੱਲ ਹੀ ਆਈ ਆਪਣੇ ਕੋਲੇ, ਆਪਾਂ ਵਪਾਰ ਦਾ ਕੰਮ ਆਪਣਾ।
ਹਾਂਜੀ।
ਕਿ ਕਰਿਆ ਓਪਰਾ ਜਿਹਾ ਮਾੜਾ ਜਿਹਾ ਅੱਜ।
ਠੀਕ ਆ, ਤੇ ਰੇਟ ਭਰਾ ਜਾਇਜ਼ ਪਹਿਲੀ ਦੱਸ ਦਿਓ।
ਰੇਟ ਵੀਰੇ ਇਹਦਾ 85,000 ਰੁਪਇਆ ਲੈਣ ਦੇਣਾ।
85,000?
ਹਾਂ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ।
ਵੱਡੀ ਬੁੱਢੀ ਬਹੁਤ ਆ, ਛੋਟੀ ਮੰਨੇ ਨਾ, ਵੱਡੀ ਆ ਪੂਰੀ।
ਠੀਕ ਆ, ਚਾਰ ਥਣ ਆ।
ਥਣਾਂ ਦੀ ਓਕੇ ਜਮਾ, ਕੋਈ ਔਲਾ ਘਰੋਂ ਘਰੋਂ ਪੈਸੇ ਭੇਜਦੇ ਪੜਦਾ ਵੀ ਜ਼ਿੰਮੇਵਾਰੀ ਆ।
ਠੀਕ ਆ, ਕੱਦ ਬੈੱਡ ਵੀ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ।
ਹਾਂ।
ਲੋ ਜੀ, ਚੈੱਕ ਕਰ ਸਕਦੇ ਹੋ ਫੇਸ। ਤੋਰ ਦੋ ਭਰਾ ਨੂੰ। ਲੋ ਜੀ।
ਆਹ ਨਾਲ ਬੱਚੇ ਤੇ ਮਾਰਦੀ ਕੈਮਰਾ।
ਹਾਂਜੀ, ਬੱਚਾ ਦਿਖਾਤਾ, ਕੱਟਾ ਮਗਰ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲੋ ਜੀ, ਝੋਟੀ ਆ ਆਪਣੀ ਬਾਈ, ਚੈੱਕ ਕਰਾ ਵੀ ਅਗਲਾ ਚੈੱਕ ਕਰਾ ਦਾ।
ਹਾਂ ਹਾਂ ਵੀਰੇ, ਆਪਣੇ ਘਰ ਦੀ ਜ਼ਿੰਮੇਵਾਰੀ, ਆਪਣੇ ਘਰ ਚਾਹੇ ਆਪਣੇ ਬਾਹਰ ਚੈੱਕ ਕਰਾ ਕੇ ਲੈ ਕੇ ਜਾਵੇ ਆਪਣੀ।
ਠੀਕ ਆ, ਲੋ ਜੀ, ਬਾਈ ਦੀ ਚੈੱਕ।
ਊਨੀ ਗਾਨੀ ਬਹੁਤ ਆ ਗਈ ਝੋਟੀ।
ਠੀਕ।
ਐਨ।
ਲੋ ਜੀ, ਦੂਜੇ ਸੂਏ ਦੀ ਖਾਤਰ, ਸੂਣ ਦੀ ਖਾਤਰ ਗੱਭਣ। ਠੀਕ ਹੈ ਜੀ, ਥਣ ਥੁਣ ਤੁਸੀਂ ਦੇਖ ਸਕਦੇ ਹੋ, ਲੇਵਾ।
ਓਏ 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 ਰੌਲਾ।
ਠੀਕ ਹੈ ਜੀ। ਲੋ ਜੀ, ਪਿੱਠ ਪੂੜਾ ਥਣ ਚੈੱਕ ਕਰ ਸਕਦੇ ਹੋ ਚਾਰ, ਇਧਰਲੀ ਸਾਈਡ ਤੁਹਾਨੂੰ ਦਿਖਾ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਰਸੀ ਗਾਂ ਦੀ।
ਬੈੜ ਵੀਰੇ 2 ਮਹੀਨੇ ਸੂਈ ਵੀ ਆ ਇਹ।
ਹਾਂਜੀ।
ਅੱਜ ਇਹਦੇ 1 ਮਹੀਨਾ ਹੋ ਗਿਆ ਮੈਂ ਟੀਕਾ ਭਰਾਏ ਨੂੰ।
ਠੀਕ ਆ।
ਠੀਕ ਆ।
ਹਾਂਜੀ।
ਦੁੱਧ 8 ਕਿਲੋ 7 ਕਿਲੋ ਮੰਨ ਕੇ ਲੈ ਲਿਆ ਅਗਲਾ।
ਠੀਕ ਆ, ਰੇਟ ਖਿੱਚ ਕੇ ਜੀ।
ਰੇਟ ਖਿੱਚ ਕੇ ਵੀਰੇ 32,000 ਰੁਪਿਆ, ਹਾਂ ਨਹੀਂ ਆ, ਸੀਲ ਠੰਡੀ ਫੁੱਲ ਆ।
32,000।
ਹਾਂ ਬਸ, ਲੈਣ ਦੇਣ ਹੀ ਹੈ, ਚਾਹੇ ਨਾ ਮੰਨੇ ਬੰਦਾ ਵੀ 26 ਜਾਂ 27 ਵਾਲਾ ਫੋਨ ਵੀ ਨਾ ਲਾਵੇ ਆਪਾਂ ਨੂੰ।
ਠੀਕ ਆ, ਸਹੀ ਗੱਲ ਆ, ਦੱਸ ਦੋਨੋਂ ਪਹਿਲਾਂ ਹਨਾ ਜਾਂ ਖਿੱਚ ਕੇ ਰੇਟ।
ਹਾਂ, ਠੰਡੀ ਠੁੰਡੀ ਪੂਰੀ ਆਪਣੀ, ਆਨਲਾਈਨ ਮੰਗਾ ਲੈ ਚਾਹੇ ਜਮਾ ਲੈ।
ਠੀਕ ਆ।
ਲੈ, ਐ ਸੀਲ ਠੰਡੀ ਹੈ ਪੂਰੀ।
ਜਿਵੇਂ ਮਰਜ਼ੀ ਧਾਰਾਂ ਮਾਰ ਕਰੋ।
ਲੈ।
ਠੀਕ ਆ ਜੀ।
ਤੋਰ ਦੋ ਭਰਾ। ਲਓ ਜੀ, ਬਾਈ ਨੇ ਰੇਟ ਦੱਸਤਾ ਆਪਾਂ ਨੂੰ ਦੋਨਾਂ ਦਾ ਜਾਨਵਰਾਂ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਨਾ?
ਅੱਜ ਮਿਸਤਰੀ ਲੱਗੇ ਕਰਕੇ ਚੋਈਆਂ ਵੀ 9 ਵਜੇ ਆਏ ਕਰਕੇ।
ਠੀਕ ਹੈ ਜੀ।
ਹਾਂ, ਹੁਣ ਟਾਈਮ 12 ਵਜੇ ਹੋਣੇ।
ਠੀਕ ਆ ਬਈ, ਮਿਸਤਰੀ ਲੱਗਿਆ ਵਾ ਬਾਈ, ਕੰਮ ਕਰਾ ਰਿਹਾ। ਤੋਰ ਦੋ ਬਾਈ, ਤੋਰ ਦੋ। ਚੱਲ ਭਾਈ, ਚੱਲ। ਚੱਲ ਚੱਲ। ਲਓ ਜੀ, ਚੱਲ ਚੱਲ ਪੁੱਤ।
ਪਰ
ਚੱਲ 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 ਚੱਲ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਲਿਓ।
ਫੇਸ ਫੂਸ ਤੇ ਮਾਰ ਦੇਣੇ।
ਹਾਂਜੀ ਹਾਂਜੀ, ਲਿਓ, ਵਿਖਾ ਦਿੰਦੇ ਫੇਸ ਵੀ ਵਿਖਾਉਣਾ। ਲਓ ਜੀ, ਫੇਸ ਚੈੱਕ।
ਸੀਲ ਠੰਡੀ ਫੁੱਲ ਆ ਗਈ।
ਲਓ ਜੀ।
ਲਓ।
ਠੀਕ ਆ।
ਕੋਈ ਇਹੋ ਜਿਹੀ ਗੱਲ ਜਿੱਥੇ ਮਰਜ਼ੀ ਬੰਦਾ ਚਾਹੇ ਐਂ ਮੰਗਾ ਲਿਆ ਆਪਾਂ ਤੋਂ ਕੋਈ ਤਾਂ ਵੀ।
ਠੀਕ ਆ, ਠੀਕ ਆ ਜੀ, ਠੀਕ ਆ। ਕੋਈ ਕਹਿੰਦਾ ਚਾਹੇ ਆਨਲਾਈਨ ਮੰਗਾ ਲਓ। ਸੀਲ ਠੰਡੀ ਤੁਹਾਨੂੰ ਦੇਖ ਹੀ ਰਹੀ ਆ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ।
ਨੇੜੇ ਭਦੌੜ ਆਪਣੇ ਇੱਧਰ ਸ਼ਹਿਰ।
ਅੱਛਾ, ਇਧਰ ਹੋਰ ਪਿੰਡ ਬਈ ਕਿਹੜੇ ਕਿਹੜੇ ਆ?
ਭਾਈ ਰੂਪਾ, ਭਦੌੜ।
ਠੀਕ ਆ।
ਠੀਕ ਆ, ਰਾਮਪੁਰਾ।
ਠੀਕ ਆ ਜੀ, ਪਰ ਬਾਈ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Okay, bye.